ਕਹਿਣਾ ਚਾਹੋਗੇ ਅੱਜ ਦਾ
15 ਅਗਸਤ ਦਾ ਦਿਹਾੜਾ?
ਅੱਜ 15 ਅਗਸਤ 78ਵਾਂ ਅਸੀਂ ਦਿਵਸ ਮਨਾ ਰਹੇ ਹਾਂ ਔਰ ਸਾਰਾ ਰਾਜਪੂਤ ਭਾਈਚਾਰਾ ਸਾਡੇ ਇੱਥੇ ਰਾਜਪੂਤ ਭਵਨ 'ਚ ਇਕੱਤਰਿਤ ਹੋਇਆ ਹੈ। ਅੱਜ ਦੇ ਦਿਨ ਦੀਆਂ ਅਸੀਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ, ਸਾਰੇ ਦੇਸ਼ ਵਾਸੀਆਂ ਨੂੰ ਔਰ ਆਪਣੇ ਭਾਈਚਾਰੇ ਨੂੰ ਔਰ ਸਾਰੇ ਸਮਾਜ ਨੂੰ ਇਸ 78ਵੇਂ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ, ਕਿਉਂਕਿ ਇਹ ਜਿਹੜੀ ਆਜ਼ਾਦੀ ਹੈ, ਇਹ ਬਹੁਤ ਹੀ ਮੁਸ਼ਕਲ ਸਾਡੇ ਸ਼ਹੀਦਾਂ ਨੇ ਆਪਣੀਆਂ ਸ਼ਹੀਦੀਆਂ ਦੇ ਕੇ ਇਹ ਆਜ਼ਾਦੀ ਲਿੱਤੀ ਹੈ ਅਤੇ ਇਸ ਆਜ਼ਾਦੀ ਵਾਸਤੇ ਅਸੀਂ ਅੱਜ ਦੇ ਦਿਨ ਸਾਰੇ ਇੱਥੇ ਇਕੱਤਰਿਤ ਹੋ ਕੇ ਆਪਣੇ ਜਿਨ੍ਹਾਂ ਨੇ ਸਾਨੂੰ ਇਹ ਆਜ਼ਾਦੀ ਲੈ ਕੇ ਦਿੱਤੀ ਹੈ, ਉਹਨਾਂ ਨੂੰ ਨਮਨ ਕਰਦੇ ਹਾਂ ਔਰ ਆਪਣੇ ਸਾਰੇ ਨਵੇਂ ਪੋਸ਼ ਨੂੰ, ਭਾਈਚਾਰੇ ਨੂੰ ਇਹ ਇੱਕ ਰਿਕੁਐਸਟ ਕਰਦੇ ਹਾਂ ਵੀ ਇਸ ਦਿਨ ਨੂੰ ਸਾਰੀ ਜਗ੍ਹਾ 'ਤੇ ਧੂਮ ਧਾਮ ਨਾਲ ਮਨਾਇਆ ਜਾਵੇ, ਤਾਂ ਕਿ ਇਹ ਜਿਹੜਾ 15 ਅਗਸਤ ਹੈ, ਇਹ ਸਾਰੇ ਦੇਸ਼ ਦੇ ਵਿੱਚ ਹਰ ਜਗ੍ਹਾ ਮਨਾਇਆ ਜਾ ਰਿਹਾ ਔਰ ਇਹ ਇੱਕ ਸਾਨੂੰ ਬਹੁਤ ਵਧੀਆ ਸਾਨੂੰ ਦੱਸਦਾ ਹੈ ਵੀ ਸਾਡੇ ਦੇਸ਼ ਦੀ ਜਿਹੜੀ ਆਜ਼ਾਦੀ ਹੈ, ਉਹ ਕਿਸ ਤਰ੍ਹਾਂ ਮਿਲੀ। ਅੱਜ ਪ੍ਰਧਾਨ ਮੰਤਰੀ ਸਾਹਿਬ ਨੇ ਵੀ ਬਹੁਤ ਵਧੀਆ ਤਫਤੀਸ਼ ਨਾਲ ਦੱਸਿਆ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਸਾਡੇ ਜੁਝਾਰੂਆਂ ਨੇ ਇਹ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਹੈ ਔਰ ਇਸ ਆਜ਼ਾਦੀ ਨੂੰ ਬਹੁਤ ਸੰਭਾਲ ਕੇ ਰੱਖਣ ਦੀ ਲੋੜ ਹੈ। ਔਰ ਸਾਡੇ ਮੁਲਕ ਦੇ ਵਿੱਚ ਜਿੰਨੇ ਵੀ ਵੱਡੇ ਵੱਡੇ ਤੁਸੀਂ ਦੇਖੋ ਕੰਮ ਹੋ ਰਹੇ ਨੇ, ਉਹ ਸਾਡੇ ਇਸ ਆਜ਼ਾਦ ਦੇਸ਼ ਦੇ ਨਾਲ ਔਰ ਦੁਨੀਆ ਦੇ ਵਿੱਚ ਸਾਡੇ ਦੇਸ਼ ਦਾ ਨਾਂ ਬਹੁਤ ਉੱਚਾ ਹਰ ਸਾਈਡ ਤੋਂ, ਸਾਡੇ ਐਕਸਪੋਰਟ ਤੋਂ, ਸਾਡੇ ਹੋਰ ਕੰਮਾਂ ਕਾਰਾਂ ਤੋਂ। ਸਾਡਾ ਲੁਧਿਆਣੇ ਦਾ ਨਾਂ ਜਿਹੜਾ ਉਹ ਵੀ ਬਹੁਤ ਵਧੀਆ ਤਰੀਕੇ ਨਾਲ ਲਿਆ ਜਾਂਦਾ ਹੈ, ਕਿਉਂਕਿ ਮੈਕਸੀਮਮ ਜਿਹੜੀ ਐਕਸਪੋਰਟ, ਸਾਈਕਲ ਦੀ ਐਕਸਪੋਰਟ ਹੈ, ਹੋਰ ਸਾਡੇ ਸਪੇਅਰ ਪਾਰਟਸ ਦੀ ਐਕਸਪੋਰਟ ਹੈ, ਹੋਰ ਸਾਡਾ ਸਮਾਨ ਲੁਧਿਆਣੇ ਬਣਦਾ ਔਰ ਸਾਡਾ ਬਹੁਤ ਵੱਡਾ ਇੱਕ ਯੋਗਦਾਨ ਹੈ ਹਿੰਦੁਸਤਾਨ ਦੀ ਤਰੱਕੀ 'ਚ। ਔਰ ਮੈਂ ਅੱਜ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਤੁਹਾਨੂੰ ਸਾਰੇ ਮੀਡੀਆ ਵਾਲਿਆਂ ਨੂੰ ਵੀ ਔਰ ਸਾਰੇ ਇੱਥੇ ਆਏ ਭਾਈਚਾਰੇ ਨੂੰ ਵੀ ਬਹੁਤ ਬਹੁਤ ਧੰਨਵਾਦ।
15 ਅਗਸਤ ਦੇ ਦਿਹਾੜੇ।
ਅੱਜ ਡਿਸਟ੍ਰਿਕਟ ਰਾਜਪੂਤ ਸਭਾ ਦੇ ਵਿੱਚ ਜੋ ਆਜ਼ਾਦੀ ਦਾ 78ਵਾਂ ਦਿਵਸ ਆ, ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ। ਸਾਰੇ ਮੈਂਬਰ ਸਾਡੇ ਇਕੱਠੇ ਹੋਏ ਨੇ ਔਰ ਵਿਸ਼ੇਸ਼ ਤੌਰ ਤੇ ਸਾਡੇ ਪੰਜਾਬ ਪ੍ਰਧਾਨ ਸਰਦਾਰ ਕੁਲਵੰਤ ਸਿੰਘ ਜੀ ਚੌਹਾਨ ਸਾਹਿਬ ਸਾਡੇ ਜੋ ਅੱਜ ਦੇ ਚੀਫ ਗੈਸਟ ਵੀ ਨੇ, ਉਹ ਉਚੇਚੇ ਤੌਰ ਤੇ ਡਿਸਟ੍ਰਿਕਟ ਰਾਜਪੂਤ ਸਭਾ ਦੇ ਵਿੱਚ ਪਹੁੰਚ ਕੇ ਉਹਨਾਂ ਨੇ ਝੰਡੇ ਦੀ ਰਸਮ ਅਦਾ ਕੀਤੀ ਹੈ। ਔਰ ਮੈਂ ਆਪਣੇ ਵੱਲੋਂ ਔਰ ਆਪਣੀ ਸਾਰੀ ਟੀਮ ਵੱਲੋਂ, ਯੂਥ ਦੀ ਹੈ, ਪੰਚਾਇਤ ਦੀ ਹੈ, ਔਰ ਹੋਰ ਜਿਹੜੇ ਵੀ ਜਿਹੜੇ ਵਾਰਡਾਂ ਤੋਂ ਸਾਰੇ ਆਏ, ਉਹਨਾਂ ਨੂੰ ਆਪਣੇ ਵੱਲੋਂ, ਸਾਡੀ ਟੀਮ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ।
ਭਾਈਚਾਰੇ ਵੱਲੋਂ ਕਿੱਦਾਂ ਦੇ ਕੰਮ ਕੀਤੇ ਜਾ ਰਹੇ ਨੇ?
ਭਾਈਚਾਰਕ ਵੱਲੋਂ ਪਿਛਲੇ ਸਮੇਂ 'ਚ ਅਸੀਂ ਕਾਫੀ ਐਨਵਾਇਰਮੈਂਟ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਕਾਫੀ ਬੂਟੇ ਲਗਾਏ ਗਏ ਅਤੇ ਹੋਰ ਵੀ ਕਿਸੇ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਆਉਂਦੀ ਹੈ ਸਾਡੇ ਕਮਿਊਨਿਟੀ ਦੇ ਵਿੱਚ ਤੇ ਅਸੀਂ ਹਮੇਸ਼ਾ ਉਹਨਾਂ ਦਾ ਸਾਥ ਦੇਈਦਾ ਜੀ।
ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਜੀ, ਜਿਹੜੀ ਆਜ਼ਾਦੀ ਆ ਆਪਾਂ ਨੂੰ ਬੜੀ ਸੰਘਰਸ਼ ਨਾਲ, ਬੜੀ ਮਿਹਨਤ ਨਾਲ ਔਰ ਬੜੀਆਂ ਕੁਰਬਾਨੀਆਂ ਦੇ ਕੇ ਸਾਨੂੰ ਮਿਲੀ ਹੈ। ਇਹਨੂੰ ਹੁਣ ਆਪਾਂ ਅੱਗੇ ਬਰਕਰਾਰ ਵੀ ਜਿਹੜਾ ਰੱਖਣਾ ਹੈ ਤੇ ਔਰ ਆਪਣਾ ਆਪਸ 'ਚ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਹੈ, ਤਾਂ ਜੋ ਇੱਕ ਦੁਨੀਆ 'ਤੇ ਹਿੰਦੁਸਤਾਨ ਦਾ ਨਾਮ ਇੱਕ ਮਿਸਾਲ ਦੇ ਤੌਰ 'ਤੇ ਲਿੱਤਾ ਜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਤਿੰਦਰ ਸਿੰਘ Tony, Gill Road Shop Corporation Market ਪ੍ਰਧਾਨ। ਅੱਜ ਸਾਡੇ ਰਾਜਪੂਤ ਸਭਾ 'ਚ ਝੰਡੇ ਦੀ ਰਸਮ ਕੀਤੀ ਗਈ ਹੈ ਆਜ਼ਾਦੀ ਦੇ ਖੁਸ਼ੀ ਤੇ। ਅੱਜ ਸਾਡੇ ਭਾਈਚਾਰਾ ਰਾਜਪੂਤ ਵੱਲੋਂ ਬਹੁਤ ਖੁਸ਼ੀ ਨਾਲ 15 ਅਗਸਤ ਮਨਾਈ ਜਾ ਰਹੀ ਆ। ਅੱਜ ਇਹ ਸਾਡੇ ਪ੍ਰਧਾਨ ਜੀ ਨੇ, ਸਰਦਾਰ ਕੁਲਵੰਤ ਸਿੰਘ ਚੌਹਾਨ, ਸਰਦਾਰ ਪਰਮ ਸਿੰਘ ਜੋੜਾ ਜੀ ਨੇ ਅੱਜ ਸਾਨੂੰ ਬਹੁਤ ਵਧੀਆ ਉੱਥੇ ਮੈਸੇਜ ਦਿੱਤਾ ਵਾ ਵੀ ਰੁੱਖ ਲਾਓ, ਇੱਕ ਮਨੁੱਖ ਇੱਕ ਲਾਵੇ ਰੁੱਖ, ਜੋ ਆਪਾਂ ਨੂੰ ਰੁੱਖ ਦੀ ਬਹੁਤ ਲੋੜ ਆ। ਆਪਾਂ ਦੇਖਿਆ ਪਿਛਲੇ ਟਾਈਮ ਸਮੇਂ 'ਚ ਵੀ ਐਡਾ ਆਪਣਾ ਪ੍ਰਦੂਸ਼ਣ ਤੇ ਧੁੱਪ ਦੀ ਮਾਰ, ਆਕਸੀਜਨ ਘਟਦੀ ਜਾ ਰਹੀ ਆ ਤੇ ਸਾਰਿਆਂ ਨੂੰ ਆਪਾਂ ਨੂੰ ਭਾਈਚਾਰੇ ਵਿੱਚ ਆਮ ਬਰਾਦਰੀਆਂ ਸਾਰੀਆਂ ਭਾਈਚਾਰਾ ਮਿਲ ਕੇ, ਇਕੱਲੀ ਰਾਜਪੂਤ ਸਭਾ ਨਹੀਂ, ਬਾਕੀ ਭਾਈਚਾਰੇ ਵੀ ਸਾਰੇ ਰਲ ਕੇ ਚੱਲੀਏ, ਆਪਾਂ ਇੱਕ ਇੱਕ ਰੁੱਖ ਲਾਈਏ ਤੇ ਆਉਣ ਵਾਲਾ ਸਮਾਂ ਆਪਣੇ ਲਈ ਬਹੁਤ ਵਧੀਆ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਹਿਣਾ ਚਾਹੁੰਦਾ, ਸਾਡੀ ਰਾਜਪੂਤ ਸਭਾ 'ਚ ਅੱਜ ਜੋ 15 ਅਗਸਤ ਮਨਾਈ ਗਈ ਆ ਤੇ ਸਾਡਾ ਪਰਿਵਾਰ ਦਿਨ ਬ ਦਿਨ ਵੱਡਾ ਹੁੰਦਾ ਜਾ ਰਿਹਾ ਵਾ ਕਿ ਰਾਜਪੂਤ ਇੱਕ ਦਿਨ ਇੱਦਾਂ ਦਾ ਆਊਗਾ ਕਿ ਸਾਡੀ ਰਾਜਪੂਤ ਸਭਾ ਨਾਲ ਸਾਰੇ ਜਿੰਨੇ ਵੀ ਆ ਸਾਡੇ ਸਭਾ ਦੇ ਮੈਂਬਰ ਜੁੜਨਗੇ ਤੇ ਆਜ਼ਾਦੀ ਦਾ ਦਿਵਸ ਆ ਬੜੇ ਧੂਮਧਾਮ ਨਾਲ ਅਸੀਂ ਮਨਾਵਾਂਗੇ। ਤੇ ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਆਜ਼ਾਦੀ ਸਾਨੂੰ ਜਿਹੜੀ ਮਿਲੀ ਆ, ਇਹਨੂੰ ਵਧੀਆ ਤਰੀਕੇ ਨਾਲ ਬਣਾਓ ਤੇ ਆਪਣੇ ਦੇਸ਼ ਨੂੰ ਜੋ ਸਾਡੀ ਆਜ਼ਾਦ ਹੈ, ਨਸ਼ਾ ਮੁਕਤ ਬਣਾਓ, ਚਿੱਟਾ ਮੁਕਤ ਬਣਾਓ, ਬੱਚਿਆਂ ਨੂੰ ਸਹੀ ਪਾਸੇ ਲਾਓ ਤੇ ਸੱਚ ਦੇ ਰਾਹ ਤੇ ਚੱਲੋ। ਧੰਨਵਾਦ।
ਹਾਂਜੀ, ਅੱਜ ਦਾ ਦਿਹਾੜਾ ਬਹੁਤ ਹੀ ਵਧੀਆ ਤੇ ਬਹੁਤ ਹੀ ਉੱਤਮ ਦਿਹਾੜਾ ਹੈ ਸਾਡਾ। ਤੇ ਅੱਜ ਅਸੀਂ ਰਾਜਪੂਤ ਸਭਾ ਦੇ ਵਿੱਚ ਅਸੀਂ ਅੱਜ ਸਾਰੇ ਇਕੱਠੇ ਹੋਏ ਹਾਂ 15 ਅਗਸਤ ਮਨਾਉਣ ਦੇ ਵਾਸਤੇ। ਸਾਨੂੰ ਬਹੁਤ ਹੀ ਵਧੀਆ ਲੱਗਦਾ ਹੈ ਕਿ ਹਰ ਸਾਲ ਅਸੀਂ ਇਸੇ ਤਰ੍ਹਾਂ ਅਸੀਂ ਮਨਾਉਂਦੇ ਹਾਂ। ਸਾਡਾ ਪਰਿਵਾਰ ਇਕੱਠਾ ਹੁੰਦਾ, ਸਾਨੂੰ ਬਹੁਤ ਵਧੀਆ ਲੱਗਦਾ ਵਾ ਇੱਥੇ ਆ ਕੇ। ਤੇ ਨਾਲ ਅਸੀਂ ਹੋਰ ਵੀ ਉਪਰਾਲੇ ਕਰਦੇ ਰਹਿੰਦੇ ਹਾਂ ਇੱਥੇ ਰਾਜਪੂਤ ਸਭਾ ਦੇ ਵਿੱਚ। ਅਸੀਂ ਜਿਵੇਂ ਕਿ ਨੀਡੀ ਪਰਿਵਾਰ ਕੋਈ ਵੀ ਆ, ਉਹਦੀ ਸਹਾਇਤਾ ਕਰਨੀ, ਕੋਈ ਹੋਰ ਕਾਰੋਬਾਰ ਦੇ ਸਿਲਸਿਲੇ ਦੇ ਵਿੱਚ ਅਸੀਂ ਇੱਥੇ ਸਾਰੇ ਇਕੱਠੇ ਹੁੰਦੇ ਰਹਿੰਦੇ ਹਾਂ। ਪਰ ਮੇਨ ਜਿਹੜਾ ਫੈਸਟੀਵਲ ਆ ਸਾਡਾ 15 ਅਗਸਤ, 26 ਜਨਵਰੀ, ਦੁਸਹਿਰੇ ਦਾ, ਦੀਵਾਲੀ ਦਾ, ਅਸੀਂ ਮੇਨ ਇੱਥੇ ਫੈਸਟੀਵਲ ਜ਼ਰੂਰ ਮਨਾਉਂਦੇ ਰਹਿੰਦੇ ਹਾਂ। ਲੋਕਾਂ ਨੂੰ ਇਹੀ ਮੈਸੇਜ ਕਰਾਂਗੇ ਕਿ ਅਸੀਂ ਜਿਹੜੀ ਸਾਡੀ ਸਾਰੀ ਬਰਾਦਰੀ ਹੈ, ਸਾਡੀ ਰਾਜਪੂਤ ਸਭਾ ਦੇ ਵਿੱਚ ਜ਼ਰੂਰ ਪਹੁੰਚਿਆ ਕਰਨ, ਕਿਉਂਕਿ ਇਕੱਠ, ਇੱਕ ਪਰਿਵਾਰ ਜਿਹੜਾ ਸਾਰਾ ਇੱਕ ਜਗ੍ਹਾ ਇਕੱਠਾ ਹੋਵੇ ਤਾਂ ਬਹੁਤ ਹੀ ਵਧੀਆ ਲੱਗਦਾ ਹੈ ਕਿ ਇਕਜੁੱਟ ਹੋ ਕੇ ਆਪਾਂ ਨੂੰ ਚੱਲਣਾ ਵੀ ਚਾਹੀਦਾ ਵਾ। ਜੋ ਵੀ ਸਾਨੂੰ ਕੋਈ ਵੀ ਮਸਲੇ ਹੁੰਦੇ ਆ, ਇਕਜੁੱਟ ਹੋ ਕੇ ਅਸੀਂ ਉਹਨਾਂ ਨੂੰ ਅਸੀਂ ਆਪਣਾ ਵਧੀਆ ਤਰੀਕੇ ਨਾਲ ਅਸੀਂ ਨਿਪਟਾ ਵੀ ਸਕਦੇ ਹੁੰਦੇ ਹਾਂ ਤੇ ਇਕਜੁੱਟ ਹੋ ਕੇ ਰਹਿਣਾ ਵੀ ਚਾਹੀਦਾ। ਬਰਾਦਰੀ ਸਾਡੀ ਇਕਜੁੱਟ ਹੋ ਕੇ ਰਹੂਗੀ ਤਾਂ ਹੀ ਅਸੀਂ ਗਾਂਹ ਜਾ ਕੇ ਕੋਈ ਹੋਰ ਵਾਧਾ ਕੋਈ ਕੰਮ ਕਰ ਸਕਦੇ ਹਾਂ।